ਲੋ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਚੱਲੇ ਵੀਰੇ ਦਿੱਲੀ ਤੇ ਬਾਕੀ ਨਾਲ ਬਿੰਦਰ ਬਾਈ ਤੇ ਫਕਰੂ, ਮਨਜੀਤ ਵੀਰਾ। ਬਸ ਟ੍ਰੇਨ ਆਉਣੇ ਵਾਲੀ ਹੈ ਤੇ ਆ ਬੰਦਾ ਫਾਰਮਲ ਆਇਆ ਵਾ, ਦੇਖ ਲਓ। ਹੈਂ, ਚਮਕ ਗਿਆ ਫਕਰੂ।
ਮੈਂ ਪਹਿਲੀ ਚਮਕਦਾ ਬਾਈ ਜੀ।
ਚਲੋ, ਬਾਕੀ ਮਿਲਦੇ ਅੱਗੇ।
ਆ ਲੈ ਬੜੀ, ਇਹ ਮੋੜਨੇ ਨੂੰ ਬਟੂਆ ਦੇਖ ਲੈ ਕਿੰਨੇ ਆ।
ਕੈਸ਼ ਤਾਂ ਵੈਸੇ ਰੱਖਣੇ ਵੀ ਘੱਟੇ ਚਾਹੀਦੇ ਆ।
ਬਾਈ, ਕੈਸ਼ ਆਈ ਨਹੀਂ, ਲੈ ਖਾਲੀ ਆ।
ਇਹ ਬਾਈ, ਇਹ ਦਿੱਲੀ ਦੇ ਕਾਰਨਾਮੇ ਪਹਿਲਾਂ ਹੀ ਖਾਲੀ ਕਰਕੇ ਲੈ ਕੇ ਆਏ ਆ।
ਸਾਰੇ ਜਦੋਂ ਦੇਸ਼ ਦੀ ਵੰਡ ਹੋਈ ਦੀ ਰਹਿ ਗਿਆ ਉਰੇ।
ਆਹ ਨੋਟ ਹੈਗੇ ਆ।
ਦੇਸ਼ ਦੀ ਵੰਡ ਹੋਈ।
ਵੰਡ ਹੋਈ ਦੀ ਆ ਬੰਦਾ।
ਔਰ ਨੋਟ ਵੀ ਦੇਸ਼ ਦੀ ਵੰਡ ਵਾਲੇ ਹੀ ਆ, ਉਹ ਜਿਹੜੇ ਮੋਦੀ ਨੇ ਬੰਦ ਕਰੇ ਤੇ।
ਆ ਬਾਈ, ਮੈਂ 30 ਰੁਪਏ ਦੇਤੇ ਤੇ ਵਾਪਸ।
ਤਾਂ ਸ਼ੁਕਰ।
ਠੀਕ ਹੈ।
ਆ ਵੀ ਦੇਤਾ ਤਾ, ਉਹ ਅਣਪਛਾਤਾ ਕਾਰਡ ਵੀ ਦੇਤਾ ਤਾ।
ਰੋਪੜ ਦਾ ਸਟੇਸ਼ਨ ਬਹੁਤ ਵਧੀਆ ਬਣਾਤਾ, ਅਪਡੇਟ ਬਹੁਤ ਹੋ ਗਈ, ਚੇਂਜ ਬਹੁਤ ਹੋ ਗਿਆ ਬਾਈ। ਸਵੇਰ ਦਾ ਟਾਈਮ ਹੋਇਆ 6 ਵਜੇ ਦਾ।
ਉਹ ਲੁਕੋਇਆ ਵਾ ਫਿਰ 100-100 ਬਾਬਾ ਜੀ ਵਾਲੇ ਹੈਗੇ ਆ, ਉਹ ਛੇੜਨੀ ਤੈਨੂੰ ਪਤਾ।
ਟੀਟੀ ਸਾਹਿਬ ਕਿੱਧਰ ਗਏ?
ਇੱਥੇ ਹੀ ਘੁੰਮਦਾ ਵਾ।
ਚੈੱਕ ਕਰਕੇ ਚਲੇ ਗਏ, ਰਿਪੋਰਟ ਦੇਣ ਗਏ ਆ।
ਉਹ ਬਹਿ ਗਏ।
ਉਹ ਚਲੇ ਗਏ, ਚਿੱਟੇ ਕੱਪੜੇ ਪਾਏ ਹੋਏ ਤੇ ਉਹਨੇ ਤਾਂ।
ਚਲੋ।
ਧਾਰਨਾ ਮਾਰੇ ਗਈ ਉਹਦੇ ਪਰ। ਬ੍ਰੈਡ ਖਾਣ ਲੱਗਿਆ ਪਹਿਲਾਂ, ਮੈਂ ਸੋਚਿਆ ਮੈਂ ਕਿਹਾ ਯਾਰ ਦੋ ਭੁੱਖੇ ਹੋਣੇ, ਸਾਡੇ ਨਾਲ ਲੈ ਜਾਣੇ ਨਾ ਫਲਾਣੇ ਨਾ ਖਾਣੇ।
ਤੂੰ ਨਾ ਖਾਈਂ ਯਾਰ, ਬਾਈ ਲੈ ਆਇਆ ਪਰੌਂਠੇ।
ਕਿਆ ਬਾਤ ਹੈ।
ਲੋ ਬਾਈ, ਆਪਣੇ ਆ ਗਈ ਗਾੜੀ। ਬਿੰਦਰ, ਧੋਂਦੇ ਧੂੰਦੇ ਨਹੀਂ ਹੈਗੇ, ਹੈ ਨੀ ਇਹ?
T8 ਆ ਗਿਆ। ਅੱਜ ਧੋ ਦੇਣੀ ਆਪਾਂ। ਉਧਰ ਵਾਲੀ ਗੱਡੀ ਧੋ ਦੇਣੀ ਆ, ਜੋ ਮਰਜ਼ੀ ਹੋ ਜਾਵੇ। ਆਪਾਂ ਰਲ ਕੇ।
ਬਸ ਸਹੀ ਗੱਲ ਹੈ।
ਬਸ ਠੀਕ ਹੈ, ਲੱਗ ਜਿਓ। ਲੋ ਬਾਈ।
ਸੁੱਤੇ ਪਏ ਲੋਕ ਸਾਰੇ।
ਦਿੱਲੀ ਦਾ ਸਫ਼ਰ ਸ਼ੁਰੂ ਹੈ ਉਰੇ ਤੋਂ।
ਸਾਨੂੰ ਗਲਤ ਦੱਸ ਗਿਆ।
ਨਹੀਂ, ਉਹਨੇ ਬੋਲਿਆ ਸ਼ੈੱਡ ਦੇ ਥੱਲੇ ਆਉਂਗੀ।
ਉਹਨੇ ਬੁਲਾਇਆ ਉਹਨੂੰ ਵੀ ਅੱਗੇ ਜਾਓ।
ਉਹਨੇ ਸ਼ੈੱਡ ਦੇ ਥੱਲੇ ਕਿਹਾ ਤਾ। ਚਲੋ ਜੀ।
ਇੱਧਰ ਹੀ ਆਪਣੀ।
ਤੂੰ ਪਿੱਛੇ ਆਈ।
ਚੱਲ ਫਕਰੂ, ਐਂਟਰੀ ਕਰ ਬਾਈ।
ਹਾਂ ਬਾਈ, ਸੀਟਾਂ ਲੱਭਣੀਆਂ ਪੈਣੀਆਂ ਹੁਣ। ਲਓ ਬਾਈ, ਸੀਟਾਂ ਬੁੱਕ ਹੈ।
ਇਹ ਗੰਦੀਆਂ ਗੰਦੀਆਂ ਹਰਕਤਾਂ ਕਰੀ
ਜਾਂਦਾ। ਟਾਈਮ ਬਹੁਤ ਹੋ ਗਿਆ।
ਹਾਂ ਬਾਈ, ਸੀਟਾਂ ਤੇ ਆਪਾਂ ਬਹਿ ਗਏ, ਤਿਆਰੀ ਹੈ। ਰੋਟੀ ਰੂਟੀ ਖਾਣ ਨੂੰ ਵਧੀਆ, ਬੋਤਲ ਬੂਤਲ ਟੰਗਣੇ ਨੂੰ ਬਣਾਇਆ ਹੋਇਆ ਹੈ ਨਾ।
ਮੇਰੇ ਮਨ ਨੂੰ ਦੋ ਚ ਹੋ ਗਿਆ ਵੀ ਗੱਡੀ
ਰਿਲੈਕਸ ਹੋ ਕੇ ਬੰਦਾ ਬਹਿ ਜਾਂਦਾ ਏ।
ਤੇ ਮੈਂ ਸੋਚਿਆ ਸਕੂਟਰ ਤੇ ਆਇਆ, ਉੱਥੇ ਖੜੇ ਤੇ ਤਾਂ ਆਰਾਮ ਨਾਲ ਲੱਗਾ।
ਮਿੱਤਰੋ ਚਾਹ ਆ, ਲੇਬਰਾਂ ਚਾਹ ਪੀ ਰਹੀਆਂ ਬੈਠੀਆਂ। ਚਾਹ ਦਾ ਸਵਾਦ ਕਿਵੇਂ ਆ ਬਾਈ, ਚਾਹ ਦਾ ਸਵਾਦ?
ਠੀਕ ਹੈ, ਵਧੀਆ ਕੌਫੀ ਹੈ, ਚਾਹ ਨਹੀਂ।
ਕੌਫੀ ਤਾਂ ਲੱਗਦੀ ਨਹੀਂ ਕਿਸੇ ਪਾਸੇ, ਚਾਹ ਏ। ਮਸ਼ੀਨੀ ਆ। ਔਰ ਚਾਹ ਦਾ ਸ਼ਿਕਾਰੀ ਉਧਰ। ਆ ਲੈ ਬਈ, ਚਾਹ ਪੈ ਗਈ ਮੂੰਹ 'ਚ, ਡੱਫ ਲਈ।
ਲੋ ਬਾਈ, ਦਿੱਲੀ ਪਹੁੰਚ ਗਏ ਆਪਾਂ।
ਟ੍ਰੇਨ 'ਚ ਆਏ ਆ, ਆਹ ਟ੍ਰੇਨ 'ਚ ਆਏ ਸੀ, ਆਹ
ਟ੍ਰੇਨ 'ਚ ਆਏ ਆ। ਤੇ ਭੀੜ ਬਾਈ ਚੰਗੀ ਹੈ, ਮਾਹੌਲ ਤਾਂ ਬਹੁਤ ਹੈ ਭੀੜ ਵਾਲਾ।
ਅਮਰ ਤੋਂ ਇੱਧਰ ਚੜ੍ਹ।
ਇੱਧਰ ਤੇ।
ਸੀਨ ਕੱਢਦਾ ਰੱਖੇ ਉਹ ਤਾਂ ਆਨਲਾਈਨ ਹੋ ਗਈ ਸਲੋ।
ਆਹ ਚੀਜ਼ਾਂ ਲੇਬਰ ਇੱਥੇ ਆਉਂਦੇ ਦਿੱਲੀ ਬੂਟ ਸਾਫ਼ ਕਰਨ।
ਸਪੈਸ਼ਲ ਆਉਂਦੇ ਬੂਟ ਸਾਫ਼ ਕਰਨ।
ਪਿੱਛੇ ਵੀ
ਪੈਰ ਨਾ ਫਸਾ ਲਈ।
ਲੋ ਬਾਈ, ਕਿੱਥੇ ਪਹੁੰਚ ਗਏ? ਪੁਲ ਸਾਹਿਬ ਤੇ। ਫਕਰੂ, ਕੰਪਨੀ ਕਿੱਥੇ ਗਈ ਤੁਹਾਡੀ?
ਵਿਛੜ ਗਈ।
ਫਕਰੂ ਦੀ ਕੰਪਨੀ ਵਿਛੜ ਗਈ।
ਹੁਣ ਬੋਲ ਗਿਆ ਬੋਲਦਾ।
ਫਕਰੂ ਦੀ ਕੰਪਨੀ ਵਿਛੜ ਗਈ ਹੈ। ਲੋ ਬਾਈ, ਟਰੇਨਾਂ ਦਾ ਗੜ੍ਹ ਆ ਉਰੇ।
ਗਲਤ ਆ ਗਏ, ਇੱਧਰ ਜਾਣਾ ਪਿੱਛੇ ਨੂੰ।
ਉਹ ਬਾਈ ਨਾ
ਬਾਈ, ਬਹੁਤ ਬੜਾ ਰੇਲਵੇ ਸਟੇਸ਼ਨ ਹੈ। ਰਸਤੇ ਉੱਪਰ ਉੱਪਰ ਜਾਣ ਨੂੰ ਵਧੀਆ ਹੈ, ਥੱਲੇ ਤਾਂ ਜਿਵੇਂ ਗੰਦ ਗੁੰਦ ਬਹੁਤ ਹੁੰਦਾ ਏ।
ਭਾਈ, ਮੈਂ ਪਹਿਲੀ ਵਾਰ ਆਇਆ ਉਰੇ।
ਕੱਲਾ ਹੀ ਐਨਕਾਂ ਲਾਈ ਫਿਰਦਾ, ਕੱਲਾ ਹੀ।
ਪਤਾ ਕੌਣ ਹੈ? ਮੌਲਾ ਅਲੀ।
ਫਕਰੂ ਚੌੜ ਕਰਦਾ ਤਾਂ ਕਹਿੰਦਾ ਸਾਡੀ ਕੰਪਨੀ ਵਾਲੇ ਤੇ ਨਾਲ। ਹੁਣ ਫਕਰੂ ਬੋਲ।
ਹਾਂ। ਹਾਂ। ਵੀ ਮੈਂ ਇਕੱਲਾ ਹੀ ਬਹੁਤ ਹੈ। ਤੁਰ ਕੇ ਜਾਣ ਨੂੰ।
ਸਫਾਈ ਦੇਖ ਲੈ ਬਾਈ ਯਾਰ, ਨਾਲ ਦੀ ਨਾਲ ਹੀ ਹੋ ਰਹੀ ਹੈ। ਬਾਊ ਜੀ ਦੇ ਮੂਹਰੇ ਮੂਹਰੇ ਸਫਾਈ ਹੋ ਰਹੀ ਹੈ। ਬਿੰਦਰ, ਪਹਿਲਾਂ ਆਪਾਂ ਇੱਧਰ ਹੀ ਰੁਕੇ ਤੇ, ਯਾਦ ਹੈ? ਸੇਬ, ਨਾਸ਼ਪਾਤੀਆਂ, ਲਟਰਮ ਪਟਰਮ।
ਇਹਦੇ ਮੱਥੇ 'ਚ ਨਾ ਮਾਰੀ ਹੁਣ।
ਆਟੋ ਬਹੁਤ ਹੈ ਬਾਈ, ਆਟੋ ਹੀ ਆਟੋ। ਫਕਰੂ, ਕਿਆ ਕਰਨਾ, ਲੈਣਾ ਰੂਮ?
1000 में चार बंदे।
ਓ ਫਕਰੂ, ਰੂਮ ਦਿਖਾਣੇ ਬਹੁਤ ਦੂਰ ਲੈ ਕੇ ਜਾ ਰਿਹਾ ਯਾਰ।
ਚਲੋ, ਇੱਕ ਵਾਰ ਟਰਾਈ ਕਰ ਲਓ।
ਇੰਨਾ ਤਾਂ ਥੱਕ ਜਾਣਾ।
ਕਪੈਸਿਟੀ ਰੱਖੋ ਫਿਰ ਤੁਰਨ ਦੀ।
ਗਰਮੀ ਬਹੁਤ ਹੈ ਯਾਰ। ਫਕਰੂ, ਪਿੱਛੇ ਵੀ ਆਪਾਂ ਉਰੀ ਰੁਕੇ ਤੇ ਜਦ।
ਆਹ ਦੇ ਕਾਊਂਟਰ ਉਹੀ ਵਾਲਾ।
ਉਹੀ ਹੈ। ਲੈ ਬਾਈ, ਪਹਿਲਾਂ ਵੀ ਅਸੀਂ ਉਰੀ ਰੁਕੇ ਤੇ। ਬਾਕੀ ਹੁਣ ਦੇਖਦੇ ਫੇਰ।
ਤੂੰ ਆ ਜਾਓ ਉਧਰ ਸੇ, ਜਾਓ। ਤੂੰ ਜਾ ਆਇਆ, ਮੈਨੂੰ ਤਾਂ ਪਤਾ ਨਹੀਂ।
ਆਹ ਟਾਈਮ ਪੀਸ ਵੀ।
ਸਾਹਮਣੇ ਵਾਲਾ। ਆਈ ਹੈ, 103 ਨੰਬਰ।
ਦਿੱਲੀ 'ਚ ਆਹ ਸਮਾਨ ਬਹੁਤ ਹੈ ਬਾਈ।
ਇੱਧਰ ਬਾਥਰੂਮ ਸ਼ੀਸ਼ੇ ਵਾਲਾ।
ਇੱਥੇ ਜੱਗੇ ਨੇ ਦੰਦੀ ਵੱਢੀ ਤੀ ਉਂਗਲੀ ਪਰ।
ਇਹ ਵੀ ਹੈ। ਸ਼ੀਸ਼ੇ ਵਾਲਾ ਬਾਥਰੂਮ ਹੋ ਰਿਹਾ ਕੋਈ। ਠੀਕ ਹੈ ਭਾਜੀ। ਸ਼ੀਸ਼ੇ ਵਾਲਾ ਬਾਥਰੂਮ।
ਸੇਮ ਉਹੀ ਰੂਮ ਮਿਲ ਗਿਆ।
ਉਹੀ ਹੈ।
ਉਹੀ ਆ।
ਇੱਥੇ ਜੱਗੇ ਨੇ ਦੰਦੀ ਵੱਢੀ ਤੀ। ਯਾਦ ਹੈ?
हो जाएगा इसमें।
ਫਕਰੂ, ਦੇ ਬਾਈ ਦਾ ਕਮਿਸ਼ਨ।
ਆਪੇ ਦੇਣਗੇ ਉਹ ਬਾਈ।
लेटर आ रहा है भाई, वो लेटर देख
ਚਰਨਜੀਤ ਸਿੰਘ ਚੰਨੀ।
ਰੋਪੜ ਤੋਂ।
अरे उनको मत लेट कराओ, उनको तो भेज दो, आराम से पढ़ते रहना यहाँ पे।
ਆਈਡੀ ਦੇ ਆਪਣੀ ਅਮਰਤ।
ਸਾਰਿਆਂ ਦੀ ਹੋ?
ਨਹੀਂ, ਇੱਕ ਦੀ ਬਥੇਰੀ।
नहीं सर, बस।
ਸਭ ਦੇ।
ਸਾਰਿਆਂ ਦੀ ਲੈ ਲੈ, ਕੋਈ ਚੱਕਰ ਨਹੀਂ।
आईडी जरूरी।
ਦੇ ਦਿਓ ਭਾਈ ਆਈਡੀ ਆਪਣੀ ਸਾਰੇ।
अपने हिसाब से आप आधार कार्ड बना रखें।
ਹਾਂ, ਵਧੀਆ ਫਿੱਟ ਹੋ ਜਾਂਦਾ ਫਿਰ, ਕਿਤੇ ਬੜਾ ਛੋਟੇ ਦਾ ਫਰਕ ਨਹੀਂ ਰਹਿੰਦਾ।
ਕਮਿਸ਼ਨ ਮੈਨ।
ਆਏ ਆਏ ਤੇਰੇ ਲਟਕੇ ਝਟਕੇ।
ਲੈ ਜਾ, ਪੈਸੇ ਤਾਂ ਲੈ ਜਾ ਹੁਣ ਆਪਣੇ।
ਕਿ ਗੂਗਲ ਪੇ ਤੇ ਨੇ।
ਇਕੱਠੇ ਕਰ ਲੈਂਦਾ, ਸ਼ਾਮ ਨੂੰ ਇਕੱਠੇ ਕਰ ਲੈਂਦਾ ਹੁਣ।
ਪੈਸੇ ਲੈ ਜਾ ਬਾਈ, ਪੈਸੇ ਲੈ ਜਾ।
ਨਹੀਂ, ਉਹਦਾ ਹਿਸਾਬ ਤਾਂ ਚੱਲਦਾ।
ਆਪਣਾ ਹੱਕ ਲੈ ਜਾ, ਕਹਿ ਇੱਥੇ ਮੇਰਾ ਹੱਕ ਇੱਥੇ ਰੱਖ।
ਅਸੀਂ ਤਾਂ ਆਏ ਦੇ ਕਹਿੰਦਾ ਯਾਰ ਤੈਨੂੰ ਮੈਂ ਰੂਮ ਦਿਖਾਉਂਦਾ।
पेन दे।
ਚਲ ਆ ਜਿਹਦੇ ਬਣ ਗਏ ਨਾ।
ਉਹ ਲੈ ਜਾ ਬਾਈ, ਗੁੱਸਾ ਨਾ ਕਰ, ਆ ਜਾ। ਉਹ ਨਹੀਂ, ਆ ਜਾ ਯਾਰ, ਲੈ ਉਹ ਗੁੱਸਾ ਕਰ ਗਿਆ ਯਾਰ ਬਾਈ,
ਉਹਨੇ ਨਹੀਂ ਛੱਡਣੇ, ਉਹਨੇ ਆਣਾ।
ਉਹ ਗੁੱਸਾ ਕਰ ਗਿਆ।
ਉਹਨੇ ਦੋ ਗ੍ਰਾਹਕ ਹੋਰ ਲਿਆ ਦੇਣੇ ਥੋੜੀ ਦੇਰ ਤੱਕ ਇਕੱਠੇ ਹੋ ਗਏ।
ਫਕਰੂ ਨਾਲ ਜੱਫੀਆਂ ਜੀਆਂ ਪਾਉਂਦਾ ਤਾ। ਹੈ ਫਕਰੂ?
ਮੇਰੇ ਵੀ ਸਾਈਨ ਮਾਰ, ਮੇਰੇ ਲੋੜੇ ਤੇਰੀ ਚੱਲ ਵੜ ਸਾਈਨ।
ਸਾਰਿਆਂ ਨੂੰ ਮੰਨਦੇ ਆ।
नहीं नहीं, एक ही।
ਨਹੀਂ, ਸਾਈਨ ਤਾਂ ਇੱਕ ਦੇ।
ਰਜਿਸਟਰ ਭਰਨਾ ਬਾਈ ਦਾ, ਉਹ ਰਜਿਸਟਰ ਭਰਨਾ।
ਉਰੇ ਕਦੇ ਮੋਰ ਚੱਕ ਲੈ ਦੀ ਉਂਗਲੀ ਪਰ ਹੋ ਜਾਣੇ।
ਫਕਰੂ, ਆਪਣੀ ਕੰਪਨੀ ਦਾ ਪੂਰਾ ਨਾਮ ਲਿਖੀ, ਜਿਹੜਾ ਤੇਰਾ ਫੁੱਲ ਫਾਰਮ ਹੈ।
यहाँ पे मोबाइल।
ਹੁਣ ਆ ਉਧਰ ਨਾ ਭੇਜ ਦੇ ਨੂੰ ਤਾਲਿਬਾਨ ਵੱਲ।
नहीं समझ में आ रहा।
ਹਾਂ, ਤਾਂ ਹੀ ਗਿਆ। ਪਾਣੀ ਦੀ ਬੋਤਲ ਦੇ ਪੀਣ ਨੂੰ ਹੁਣ।
आ गया ना, बिल्कुल पानी बोतल है।
ਹਾਂ,
टावल साबुन भिजवा रहे हैं आपके रूम में।
ਟਾਵਲ ਸਾਫ ਦੇਈ ਕਰ
ਬਸ ਸਾਬਣ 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 ਭੇਜ ਦੀ ਯਾਰ, ਸਾਬਣ ਉਹੀ ਨਾ ਭੇਜੀ ਜਿਹੜੀ ਛੋਟੀ
साबुन सती जी निकाल
ਚਾਰ ਭੇਜੀ, ਚਾਰੇ ਬੰਦੇ ਵਾਸਤੇ ਅਲੱਗ ਅਲੱਗ।
ਛੋਟੀਆਂ ਟਿੱਕੀਆਂ ਜੀਆਂ।
हाँ, चार दे देंगे, कोई बात
ਇਹਨੂੰ ਖਾਜ ਹੋਈ ਵੀ ਆ।
ਇਹਨੂੰ ਖਾਰਸ ਹੋਈ ਕੁੱਤਾ।
ਹੋ ਗਏ ਚਾਰ ਲੈ ਲਓ।
ਕੁੱਤਾ ਖਾਰਸ ਹੋਈ ਵੀ ਇਹਨੂੰ।
ਹਾਂ, ਸਾਬਣ ਦੇਗਾ, ਦੂਆ ਹੀ ਦੇਦਾ ਜਿਵੇਂ।
ਇਹ ਵੀ ਅਮਰਤ ਬਿੰਦਰ ਸਾਬਣ। ਅਮਰਤ ਬਿੰਦਰ ਸਾਬਣ। ਭਾਈ ਬਿੰਦਰ ਹੈ ਹੀ ਨਾ, CF ਹੈ ਹੀ ਨਹੀਂ।
ਚਲੋ ਬਾਈ, ਚਾਹ ਜਮਾ ਹੀ ਪੰਜਾਬ ਵਾਲੀ ਹੈ, ਵਧੀਆ ਜੀ, ਐਨ ਕੜਕਮੀ ਜੀ, ਨੀਂਦ ਨਾ ਆਵੇ ਬਸ।
बढ़िया बढ़िया पियोगे, बढ़िया पैसा दे दो, क्या दिक्कत है कि नहीं?
ਪੈਸੇ ਦੀ ਗੱਲ ਜੇ ਕੋਈ ਖਾਣੇ ਤੇ ਪੈਸਾ ਨਹੀਂ ਦੇਖਣਾ ਚਾਹੀਦਾ, ਖਾਣੇ ਕੇ ਪੈਸਾ ਨਹੀਂ ਦੇਖਣਾ।
ਮੈਂ ਕੋਈ ਗੱਲ ਨਹੀਂ, ਚਾਹ ਬਣਾ ਦੀ ਵਧੀਆ ਜੀ, ਠੀਕ ਹੈ, ਭੇਜ ਦੇ। ਬਿੰਦਰ, ਇਹ ਚ ਇੱਕੇ ਬੰਦਾ ਹੋਣਾ ਹੈ।
ਪਾਣੀ ਤੇ ਬੋਤਲਾਂ।
ਆਜੋ ਬਾਈ, ਆ ਜਾ ਵੀ ਫਕਰੂਦੀਨ ਮੁਹੰਮਦ ਬੂਰ ਮਾਜਰਾ। ਇਹ ਆਪਣੀ ਲੇਬਰ ਬਾਈ ਇੱਥੇ ਨੂੰ। ਫਕਰੂ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ। ਲੈ ਬਾਈ, ਗੱਡੀ ਆ ਗਈ।
ਨਹੀਂ ਨਹੀਂ ਨਹੀਂ,
ਬੈਠੋ ਬੈਠੋ, ਨੰਬਰ ਵੀ ਦੇਣਾ ਉਹਨੂੰ, ਕੋਡ ਵੀ ਦੇਣਾ ਉਹਨੂੰ।
ਚਲੋ ਬਾਈ, ਅੰਦਰ ਨਵੀਂ ਗੱਡੀ। ਕੀ ਹਾਲ ਹੈ ਵੀਰੇ ਦਿੱਲੀ ਦਾ?
ਅਰੇ ਬਹੁਤ ਬੁਰਾ ਹਾਲ ਹੈ ਬਾਬੂ ਜੀ।
ਦਿੱਲੀ ਦਾ ਬੁਰਾ ਹਾਲ ਹੈ।
ਬਾਊ ਜੀ, only for me, no any person.
ਅੰਗਰੇਜ਼ੀ।
भैया, 10 नंबर गेट पे जाना है, प्रगति मैदान।
ਠੀਕ ਹੈ ਬਾਬੂ ਜੀ।
Me, not any person.
Okay.
ਠੰਡੇ ਹੋਣੇ ਪੂਰੇ।
ਬਾਈ ਏਸੀ ਪਿੱਛੇ ਵੀ ਆ, ਨਵੀਂ ਗੱਡੀ ਮਿਲ ਗਈ ਬਸ। ਇਹ ਜਿਹੜੇ ਪੰਜਾਬੀਆਂ ਦੇ ਹੱਥ ਆ ਜਿਹੜੇ ਖੜਦੇ ਨਹੀਂ ਹੈਗੇ।
ਬਲਦੀ ਆ। ਬਾਰਿਸ਼ ਵਾਰਿਸ਼ ਹੋਈ
बारिश हो रही 2 दिन से।
ਅੱਛਾ।
ਕੰਮ ਵੀ ਠੱਪ ਹੋ ਗਿਆ ਹੋਣਾ ਨਾ। ਰੋਪੜ ਨੂੰ ਲਿਆਂਦਾ ਗੱਡੀ, ਉੱਥੇ ਕਰਾ ਦੇਣਾ ਤੇਰੇ ਕੰਮ।
ਰੋਪੜ।
ਠੀਕ ਆ ਆਪਣਾ ਬੰਦਾ।
ਨਾ ਬਾਈ।
ਹਾਂ।
ਫਕਰੂ ਨੇ ਸੀਟ ਦੇਤੀ ਅੱਗੇ। ਇਹ ਕਹਿੰਦਾ ਬਿੰਦਰ ਬਗੈਰ ਜੀ ਨਹੀਂ ਲੱਗਦਾ ਹੈ।
ਹਾਂ, ਐਵੇਂ ਬਾਈ।
ਅਸੀਂ ਹੋਟਲ 'ਚ ਗਏ, ਉੱਥੇ ਸਾਨੂੰ ਸਾਬਣ ਮਿਲਿਆ।
ਮੈਂ ਗਰਮੀ ਗਰਮੀ ਹੋ ਜਾਈਏ ਪਰ ਰਹਿਣੀ ਜੱਫੀ ਪਾ ਕੇ ਰੱਖਣੀ ਹੈ।
ਸਾਨੂੰ ਉੱਥੇ ਹੋਟਲ 'ਚ ਗਏ, ਸਾਨੂੰ ਉੱਥੇ ਸਾਬਣ ਮਿਲਿਆ, AB ਸਾਬਣ।
ਅਮਰਤ।
ਫੁੱਲ ਫਾਰਮ ਅਮਰਤ ਐਂਡ ਬਿੰਦਰ ਸਾਬਣ। ਦੋਨਾਂ ਨੇ ਕੰਪਨੀ ਪਾਈ, ਸਾਨੂੰ ਦੱਸਿਆ ਨਹੀਂ।
ਗੁਪਤ ਕੰਮ ਕਰਦੇ ਦੋਨੇ।
ਤੇ ਬਾਈ ਆਪਾਂ ਕਰੀ ਟੈਕਸੀ ਬੁੱਕ, ਉਰੇ ਤੇ ਹੁਣ ਜਾਣਾ ਕੈਮਰਿਆਂ ਦੇ ਮੇਲੇ 'ਚ।
ਫੋਟੋ ਵਾਲੇ ਮੇਲੇ 'ਚ।
ਫੋਟੋ ਵਾਲੇ ਮੇਲੇ 'ਚ। ਚਲੋ ਬਾਈ, ਅੱਗੇ ਦਿਖਾਉਂਦੇ ਆ ਦਿੱਲੀ ਦਾ ਰਸਤਾ ਜੋ ਵੀ ਹੈ।
ਸਾਡੇ ਅੱਗੇ ਲੰਘ ਗਈ।
ਹੋਰ ਬਾਈ ਠੀਕ ਠਾਕ ਹੈ?
बढ़िया है बाबू जी।
बढ़िया।
ਬਾਈ ਫੇਰ ਬਾਊ ਜੀ।
ਬਾਊ ਜੀ ਉਹ ਪਿੱਛੇ ਬੈਠਾ ਹੈ।
हमारे लिए तो सब बाबू जी।
ਮੈਂ ਗੱਡੀ 'ਚ ਗੁੱਸਾ ਆ ਕੇ ਮੈਂ ਉਤਰ ਜਾਣਾ, ਪੈਸੇ ਹੀ ਮੈਂ ਹੀ ਦੇਣੇ ਆ।
ਕੰਮ ਕਰਦਾ ਬੰਦਾ
ਗੁੱਸਾ ਕਰ ਗਿਆ।
ਫਕਰੁੱਦੀਨ।
ਗੁੱਸਾ ਕਰ ਗਿਆ ਬਾਈ ਇਹ ਬਾਊ ਜੀ ਫॉर ਐਨੀ ਪਰਸਨ ਵਨ। ਕਹਿੰਦਾ ਉਹੀ ਤਾਂ ਮੈਂ ਚਾਹੁੰਦਾ ਤੈਨੂੰ ਪਵੇ ਗਾਲਾਂ।
ਇਹਨੇ ਮੁੜ ਕੇ ਸਾਨੂੰ ਨਾਲ ਨਹੀਂ ਲੈ ਕੇ ਆਉਣਾ ਕਦੇ।
ਉੱਪਰ ਮਰਾ ਥੋੜੀ ਜਿਹੀ ਫੋਨ ਨੂੰ। ਹਾਂ।
ਉਹ ਉੱਪਰ ਗੰਦਾ ਆ ਰਿਹਾ ਸ਼ੀਸ਼ਾ।
ਅੱਗੇ ਨੂੰ ਕਰ ਲਾ ਬਾਈ। ਬਸ।
ਬਾਬੇ i10 ਜਿਹੜੀ ਉਹਦੀ ਉਹਨੂੰ ਡਿੱਗੀ ਲਾਤੀ।
ਇਹ ਵਾਲੀ?
ਹਨਾ, ਇੱਕ ਤਰ੍ਹਾਂ ਉਹੀ ਚੀਜ਼ ਹੈ ਔਰਾ ਦੀ, ਸੇਮ ਔਰਾ ਇਹ।
ਤੇ CNG ਵਿੱਚ ਵੀ ਆਉਂਦੀ CNG?
CNG ਹੋਇਆ। ਚੰਡੀਗੜ੍ਹ ਚੱਲਦੀ CNG petrol ਬੱਸ।
ਦਿੱਲੀ ਵੀ CNG ਜ਼ਿਆਦਾ ਹੈ।
ਬਾਈ ਯਾਰ ਸਪੀਡ ਸਪੂਡ ਦਾ ਚੱਕਰ ਤਾਂ ਨਹੀਂ ਹੈ ਕੋਈ?
ਹੈਗਾ ਇਹ।
ਹੈਗਾ? ਕਿੰਨੀ ਸਪੀਡ ਹੈ?
ਇਹਨੂੰ ਕਹ ਤੇਜ਼ ਚਲਾ ਕੇ ਜਿੱਥੇ ਰੋਕ ਲਿਆ।
100?
60।
60?
ਚੰਡੀਗੜ੍ਹ।
ਜਾਣੀ ਤਾਂ ਉਰੇ 40 ਤੱਕ ਵੀ ਨਹੀਂ ਜਾਂਦੀ ਹੋਣੀ ਮੈਂ ਕਹਿੰਦਾ, ਕਿ ਜਾਂਦੀ ਹੈ?
ਇਹ ਤਾਂ ਬਾਈ ਉਹੀ ਨਹੀਂ ਚਲਾ ਰਿਹਾ।
ਲਾਈਟਾਂ ਬਹੁਤ ਆ।
ਇਹਦਾ ਲਾਈਟਾਂ ਇੰਨੇ
ਅੱਖਾਂ 'ਚ ਪੈ ਰਹੀਆਂ।
ਅੱਖਾਂ 'ਚ ਪੈ ਰਹੀਆਂ।
ਪਰ ਉਹ ਜਾਂਦੀ ਟ੍ਰੇਨ ਉੱਤੇ।
ਇਹ ਤਾਂ ਪੂਰਾ ਭਰ ਜਾਂਦਾ ਪਾਣੀ ਨਾਲ ਜਦ ਮੀਂਹ ਪੈਂਦਾ।
ਇਹ ਵਾਲਾ?
हाँ, ये मिंटो रोड पे पानी भर जाता है।
ਫੇਮਸ ਹੈ ਇਹ।
ਫਿਰ ਉਹ ਕਿਵੇਂ ਕਰਦੇ, ਪਾਣੀ ਕਿਵੇਂ ਕੱਢਦੇ?
ਬਲੌਕ ਹੋ ਜਾਂਦੇ ਬੱਸਾਂ 'ਚ, ਕੋਈ ਵਿੱਚ ਵੜ ਕੇ ਪਿੱਛੇ ਰੁਕ ਜਾਂਦੀ ਹੈ।
ਹੈਂ?
ਇਹ ਠੀਕ ਨਹੀਂ ਕਰਿਆ ਨਾ ਇਹ।
ਉਹ ਇਹ ਤਾਂ ਬਹੁਤ ਪੁਰਾਣਾ, ਇੱਦਾਂ ਹੀ ਚੱਲਦਾ ਇਹ। ਜਿਹੜੀ ਮਰਜ਼ੀ ਸਰਕਾਰ ਆ ਜਾਏ, ਇਹਨੂੰ ਨਹੀਂ। ਯਾਰ ਦੋਸਤ ਹੁੰਦਾ ਸੀ, ਉਹ ਬੜੇ ਕੈਮਰੇ।
ਲੋ ਬਾਈ, ਦਿੱਲੀ ਦੇ ਰੋਡ ਦੇਖੋ, ਛੋਟੀਆਂ ਛੋਟੀਆਂ ਇਮਾਰਤਾਂ।
Taxi, taxi.
Taxi, auto ਬਹੁਤ ਬਾਬੇ।
ਸਟਾਕ ਚ ਸਟਾਕ।
ਯਾਰ, ਬਿਲਡਿੰਗ ਦੇਖ ਕਿਆ ਘੈਂਟ ਬਣਾਈ ਵੀ ਹੈ।
ਕਿਹੜੀ? ਉਹ ਬਲੈਕ ਦੇ ਅੰਦਰ।
ਅੱਛਾ, ਉਹ ਆ ਸੀ। ਓ ਬਾਈ ਜੀ, ਉਹ ਤਾਂ ਗੱਲ ਤੇਰੀ ਠੀਕ ਆ।
ਇੱਧਰ ਜਾਣਾ ਆਪਾਂ ਨੇ।
ਤੂੰ ਕਿੰਨੀ ਵਾਰ ਆਇਆ ਉਰੇ ਦੇਖਣ?
First time.
ਐਂ ਜੇ ਐਂ ਕਿਹਦੇ ਕਿੰਨੀ ਵਾਰ ਵੀ ਆਏ, ਹਰ ਵਾਰ, ਹਰ ਸਾਲ ਆਉਂਦੇ ਨੇ ਆਪਾਂ। ਫਿਰ ਵੀ ਚਲੋ ਵਧੀਆ ਗੱਲ ਆ, ਹਰ ਸਾਲ ਆਉਂਦੇ।
ਆਪਾਂ ਨੂੰ ਬਈ ਘੁੰਮਣਾ ਵਧੀਆ, ਬਿਲਕੁਲ ਸਾਹਮਣੇ ਗੇਟ ਤੇ ਆਉਂਦੇ।
ਤੁਰ ਕੇ ਬਹੁਤ ਜਾਣਾ ਪੈਂਦਾ ਵੀ।
ਤੇ ਬਾਈ ਫਿਰ ਤੁਹਾਡੇ ਨਾਲ ਇਹਨਾਂ ਤੁਸੀਂ ਉਰੇ 15-16 ਸਾਲ ਰਹੇ ਵੀ ਆ।
ਸ਼ਟਲ ਲੈਣੀ ਪੈਣੀ ਸੀ ਅੰਦਰੋਂ ਅੰਦਰ ਹੀ, ਕਾਫੀ 2-3 ਕਿਲੋਮੀਟਰ ਪੈ ਜਾਣਾ।
ਪਿਛਲੀ ਵਾਰ ਤੁਰ ਕੇ ਆਏ ਤੇ।
ਹਾਂ, ਪਿਛਲੀ ਵਾਰ ਕਿੰਨਾ ਤੁਰ ਕੇ ਆਏ ਸੀ।
ਲੋ ਬਾਈ, ਐਂਟਰ ਹੋਣ ਲੱਗੇ, ਬਾਕੀ ਤੁਹਾਨੂੰ ਮਾੜਾ ਮੋਟਾ ਅੱਗੇ ਦਿਖਾਉਂਦੇ ਆ ਕਿੱਦਾਂ ਕਿਆ ਕੁਛ ਹੁੰਦਾ ਏ। ਵੈਸੇ ਦੋ ਬਿਲਡਿੰਗਾਂ ਹੁੰਦਾ ਇਹ ਕਾਫੀ। ਬਹੁਤ ਦੂਰ ਦੂਰ ਤੇ ਬਾਈ ਉਰੇ ਫੋਟੋਗ੍ਰਾਫਰ ਆਉਂਦੇ ਆ। ਐਂਟਰੀ ਕਰੀਏ, ਚਲੋ ਜੀ, ਹੁਣ ਬੰਦੇ ਦਾ ਫੋਨ ਦਈਏ, ਕੋਡ ਹੈ ਇਹ ਚ।
27 ਤਰੀਕ ਦਾ ਲੱਗਿਆ ਹੋਇਆ।
ਫਕਰੂ ਨੂੰ ਜ਼ਿਆਦਾ ਪਤਾ ਹੈ।
27, 28, 29, 30, 31।
ਲੈ ਬਾਈ।
3 ਦਿਨ, 5 ਦਿਨ ਦਾ ਲੱਗਿਆ ਹੋਇਆ।
ਵਧੀਆ ਅਰੇਂਜਮੈਂਟ ਕਰਿਆ ਪਿਆ ਏ।
ਇਹਦਾ ਆਪਾਂ ਬਣਾਵਾਂਗੇ ਜਹਾਜ਼।
ਜਹਾਜ਼ ਕਰਦੇ ਸ਼ੁਰੂ।
ਨਹੀਂ, ਕੈਨਨ ਦਾ ਇਹਦੇ ਕੋਲ।
ਸਾਡੇ ਪਾਸ ਸੋਨੀ ਦਾ। ਚਲੋ ਬਾਈ, ਅੱਗੇ ਦਿਖਾਈਏ। ਕੋਡ ਬਗੈਰ ਜਿਹੜੀ ਆਨਲਾਈਨ ਬੁਕਿੰਗ ਹੋਈ ਵੀ, ਓਨਲੀ ਫੋਟੋਗ੍ਰਾਫਰ ਐਂਟਰ ਹੈ। ਬਾਕੀ ਫਕਰੂ ਨੇ ਤਾਂ ਜਹਾਜ਼ ਬਣਾਤਾ। ਚਲੋ ਠੀਕ ਹੈ ਭਰਾ, ਓਕੇ, ਮਿਲਦੇ। ਲੋ ਬਾਈ, ਉਹ ਬਿਲਡਿੰਗ 'ਚ ਆਪਾਂ ਨੇ ਐਂਟਰ ਹੋਣਾ ਅੰਦਰ, H6। ਦੋ ਬਿਲਡਿੰਗਾਂ ਦਾ ਫੋਟੋਗ੍ਰਾਫਰ ਦਾ ਆਂਦਾ ਹੀ ਹੈ। ਬਾਕੀ ਜਾਣ ਪਛਾਣ ਮਿਲੀ ਜਾਂਦੇ ਉਰੇ। ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ? ਹੋਰ ਭਰਾ, ਕੀ ਹਾਲ ਹੈ ਜੀ? ਵਧੀਆ, ਵਧੀਆ। ਅੜਾ ਦੇ ਬਈ, ਅੜਾ ਦੇ ਫਕਰੂ ਦਾ ਜਹਾਜ਼ ਕਾਮਯਾਬ। ਤੁਹਾਡੇ ਦਰਮਿਆਨ ਉਹੀ ਦਿੱਲੀ ਵਾਲਾ ਜਹਾਜ਼ ਲੇਬਰ।
ਮੈਂ ਕੂੜਾ ਪਾਉਣ ਸੀ ਆਉਂਦੇ ਹੀ।
ਚੱਲ ਨਹੀਂ ਉਡਾਉਣਾ, ਤੇਰੀ ਮਰਜ਼ੀ ਹੈ, ਪੰਜਾਬ ਨੂੰ ਲੈ ਜੀਂ। ਉਹ ਨੇੜੇ ਹੀ ਲੈਂਡ ਕਰਾਤਾ। ਚਲੋ ਬਾਈ, ਐਂਟਰੀ ਕਰੀਏ ਆਪਾਂ ਹੁਣ।
ਬਾਈ, ਕਿਆ ਦਿੱਤਾ ਇਹ? ਰੱਖੜੀ, ਰੱਖੜੀ, ਰੱਖੜੀ। ਅੱਛਾ, ਚਲੋ ਫਿਰ।
ਲੋ ਬਾਈ, ਇਹ ਹੈਗਾ ਆਪਣਾ ਮੇਲਾ।
हमारे
ਬਹੁਤ ਬੜਾ ਹੈ।
Yes, you can also buy
ਸਮਾਨ ਬਹੁਤ ਹੈ ਉਰੇ, ਬ੍ਰਾਈਡਲ ਵਗੈਰਾ।
भी कर सकते हैं प्रोडक्ट्स की, तो जल्दी से आएं। काफ़ी एक्स सीरीज के प्रोडक्ट्स ऑलरेडी हमने सुबह से बेचे हैं और आज और भी कई सारे प्रोडक्ट्स हैं जो हम बेचना चाहते हैं, तो प्लीज़ आइए और लेकर जाइए एक्स सीरीज।
ਹੈ ਮਗਰੂ ਬਾਈ, ਜਿਹੜੀ ਨਵੀਂ ਅਪਡੇਟ ਆਉਂਦੀ ਸਾਰੀ ਉਰੇ ਆਪਾਂ ਨੂੰ ਮਿਲ ਜਾਂਦੀ ਹੈ। ਕੈਮਰਾ, ਲੈਂਸ ਜੋ ਵੀ ਹੈ। ਆਪਣੇ ਬੰਦਿਆਂ ਨੂੰ ਮਿਲ ਲਈਏ ਮਾੜਾ ਜਿਹਾ ਉਰੇ ਕੈਪੀਟਲ ਵਾਲਿਆਂ ਨੂੰ। ਇਹ ਆ ਬੰਦਾ ਚੰਡੀਗੜ੍ਹ ਤੇ। ਹਾਂ ਬਾਈ, ਠੀਕ ਹੈ ਜੀ, ਬੈਠੋ ਬੈਠੋ, ਰੋਟੀ ਖਾਓ। ਲੈ ਬਾਈ, ਮੁੰਡਿਆਂ ਨੂੰ ਮੁੜ ਕੇ ਮਿਲਦੇ ਆਪਾਂ ਥੋੜਾ ਜਿਹਾ, ਤੇ ਚਲੋ ਆਪਾਂ ਹੋਰ ਪਾਸੇ ਮਾੜਾ ਮੋਟਾ ਸਮਾਨ ਸਮੂਨ ਦੇਖੀਏ।
ਇਹ ਤਾਂ ਭਾਜੀ ਫਿਰ ਉਹ ਵਾਲੇ ਪਾਸੇ ਆ।
ਲੈ ਬਾਈ, ਜਿਵੇਂ ਪ੍ਰਿੰਟ ਪ੍ਰਿੰਟ ਕਰਕੇ ਦਿਖਾਉਂਦੇ ਸਾਰਾ ਕੁਝ ਹੈ, ਕਿਆ ਚੀਜ਼ ਬਣਦੀ ਹੈ। ਇਹ ਹੋ ਰਿਹਾ ਪ੍ਰਿੰਟ। ਬਾਈ, ਡਿਜੀਟੈਕ ਦਾ ਸਮਾਨ, ਟ੍ਰਾਈਪੋਡ ਵਗੈਰਾ ਜੋ ਵੀ ਹੈ ਆਪਾਂ ਲੈ ਸਕਦੇ ਆ ਉਰੇ। ਠੀਕ ਹੈ ਜੀ, ਵਧੀਆ ਨਾਮ ਹੈ ਇਹਨਾਂ ਦਾ ਵੀ। ਬਾਕੀ ਬਾਈ ਨੇ ਲੈਣਾ ਹੈ, ਦੇਖ ਰਹੇ ਆ ਵੇਟ ਵੂਟ ਕਿੰਨਾ ਆਉਂਦਾ। ਭਾਜੀ ਕਹਿੰਦੇ ਸਟੈਂਡ ਦੇਖਣਾ ਮੈਂ, ਪੁੱਛ ਲਓ। ਤੇਰੇ ਪਤਾ ਹੈਗਾ ਬਾਈ, ਸਾਡੇ ਕੋਲ ਨਹੀਂ ਨਾ ਹੈ। ਇਹ ਤਾਂ ਬਹੁਤ ਫਾਇਦੇ 'ਚ ਰਿਹਾ, ਇਹ ਤਾਂ ਬਹੁਤ ਫਾਇਦੇ 'ਚ ਰਿਹਾ ਬਿੰਦਰ। ਉੱਥੇ ਲਿਆ ਨਹੀਂ ਤਾਂ ਆਪਾਂ ਨੇ। ਚਲੋ ਦੇਖਦੇ ਬਾਈ, ਰੇਟ ਰੂਟ ਬਣਾਉਂਦੇ। ਲਓ ਵੀਰ ਜੀ, ਇਹ ਆਪਣੇ ਲੈਂਸ, ਕੈਮਰਾ। ਆਪਾਂ ਨੂੰ ਉਰੇ ਜੇ ਕੈਮਰਾ ਚੈੱਕ ਕਰਨਾ, ਬ੍ਰਾਈਡਲ ਵੀ ਮਿਲ ਜਾਂਦਾ ਏ। ਲੈਂਸ ਵਗੈਰਾ, ਫੋਕਸਿੰਗ ਚੈੱਕ ਕਰਨਾ, ਸਾਰਾ ਕੁਝ ਹੈ ਉਰੇ।
याद रखना ਨੰਬਰ।
ਫੋਟੋਗ੍ਰਾਫਰ ਵੀਰਾਂ ਵਾਸਤੇ ਹੈ ਇਹ।
Camera lens.
ਹਾਂ ਵੀ, ਆਇਆ ਕੁਝ ਪਸੰਦ?
ਲੋ ਵੀਰ ਜੀ, ਆਪਾਂ ਹੋ ਗਏ ਫ੍ਰੀ। ਤਕਰੀਬਨ ਫਗਰੂ ਟਾਈਮ ਕਿੰਨਾ ਹੋ ਗਿਆ? 6 ਵੱਜ ਗਏ?
6 ਵੱਜ ਗਏ ਪੂਰੇ।
6 ਵੱਜ ਗਏ ਜੀ, ਆਪਾਂ ਹੋ ਗਏ ਫ੍ਰੀ। ਮਾੜਾ ਮੋਟਾ ਸਮਾਨ ਸਮੂਨ ਲੈ ਲਿਆ ਜਿਹੜਾ ਆਪਣਾ ਲੋੜਵੰਦ ਹੈ ਤਾਂ। ਹੁਣ ਆਪਾਂ ਚੱਲੇ ਰੂਮ 'ਚ। ਜੇ ਮਾੜਾ ਮੋਟਾ ਮਾਰਕੀਟ ਵਗੈਰਾ ਘੁੰਮੇ, ਤੁਹਾਨੂੰ ਉਹ ਵੀ ਦਿਖਾਵਾਂਗੇ।
ਲੇਬਰ।
ਲੈ ਬਾਈ ਸਮਾਨ।
ਆ ਲੇਬਰ ਜੀ ਦੇਖ ਲਓ ਇੱਧਰ।
ਗੁਰੀ ਨੇ ਹੋਰ ਪਾ ਦਿੱਤਾ ਉਹ ਗਲਤ।
ਕੀ ਖਾ ਰਿਹਾ ਬਾਈ?
ਆ ਬਣਾਇਆ ਘਾਣਾ।
ਇਹ ਭੇਲਪੂਰੀ ਬਣਾ ਲਈ ਮੁੰਡੇ ਨੇ। ਕਿਵੇਂ ਲਾਈ ਆ? ਠੀਕ ਠੀਕ ਲਾਈ।
ਮੁੰਡੇ ਕਹਿਣ ਲੱਗ ਗਏ ਵੀ ਸਮਾਨ ਹੁਣੀ ਲੈ ਲਈਏ, ਸਵੇਰੇ ਤਾਂ ਆਪਣੇ ਪਾਸ ਟਾਈਮ ਨਹੀਂ ਲੱਗਣਾ ਹੈ। 10 ਵਜੇ ਮਾਰਕੀਟ ਖੁੱਲਦੀ ਆ ਇਹ।
ਕੁਝ ਨਹੀਂ।
ਆਪਾਂ ਸਾਹਮਣੇ ਆ ਗਏ।
ਚਲੋ ਕਰਦੇ ਆ।
ਇੱਥੇ ਆਪਾਂ ਨੇ ਮਾੜਾ ਮੋਟਾ ਮਾਰਕੀਟ 'ਚ ਸਮਾਨ ਖਰੀਦ ਲਈਏ। ਬੰਗਲਾ ਸਾਹਿਬ।
ਮੈਂ ਉੱਥੇ ਆਉਂਗਾ, ਮੈਂ ਤਾਂ ਰੂਮ 'ਚ ਆ ਕੇ।
ਬਾਕੀ ਬੰਦੇ ਥੋੜਾ ਜਿਹਾ ਜ਼ਰੂਰੀ ਕੰਮ ਚੱਲੇ ਆ, ਬਾਕੀ ਦੇਖਦੇ ਵੀਰੇ। ਇਹ ਪਤਾ ਨਹੀਂ ਬਾਈ ਕਿਹੜੀ ਕੰਪਨੀ ਦਾ ਰੌਲਾ ਪੈ ਗਿਆ ਉਰੇ।
ਯਾਰ ਚੱਲੀਏ ਆਪਾਂ ਇੱਧਰ ਯਾਰ।
ਫਗਰੂ, ਕਿਆ ਹੋ ਗਿਆ?
ਦੋ ਧੜਾਂ 'ਚ ਆਪਸ ਵਿੱਚ ਮੁੱਠਭੇੜ ਹੋ ਗਈ, ਲੜਾਈ ਮੂੰਹ ਵਾਲੀ। ਮੈਂ ਗਿਆ, ਫਿਰ ਡਾਂਗੋ ਡਾਂਗੀ ਹੋਏ।
ਲੋ ਜੀ, ਸਮਾਨ ਖਰੀਦੀਏ। ਇੱਧਰ ਆਪਣੀ ਮਾਰਕੀਟ ਆ ਉਰੇ ਲਾਲ ਕਿਲੇ ਦੇ ਬਿਲਕੁਲ ਸਾਹਮਣੇ। ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ। ਇੱਥੇ ਅਸੀਂ ਪਿਛਲੀ ਵਾਰ ਵੀ ਆਏ ਤੇ। ਉਰੇ ਹੁਣ ਅਸੀਂ ਸਮਾਨ ਲੈ ਕੇ ਫਿਰ ਰੂਮ 'ਚ ਜਾਣਾ ਏ। ਆਹ ਦੇਖ, ਆ ਇੱਥੇ ਰੱਖ ਦੇ ਬੁਲਬੁਲਾ। ਠੀਕ ਨਹੀਂ ਹੈ। ਦਿੱਲੀ ਆ। ਲੋ ਜੀ, ਬਾਕੀ ਸ਼ਾਪਿੰਗ ਸ਼ੂਪਿੰਗ ਤਾਂ ਵਧੀਆ ਹੋ ਗਈ। ਮਾੜਾ ਮੋਟਾ ਸਮਾਨ ਦੇਖਦੇ ਆ ਹੁਣ ਜੇ ਕੁਝ ਲੈਣੇ ਵਾਲਾ ਹੈਗਾ ਏ।
ਚੱਪਲ ਲੈ ਕੇ ਜਾਣੇ ਨੇ ਭਾਈ ਨੇ।
ਚਲੋ।
ਕਿਸੇ ਨੂੰ ਨਹੀਂ ਮਿਲਣੀ, ਮੈਂ ਦੱਸਦਾ ਤੁਹਾਨੂੰ।
ਚੱਪਲਾਂ ਲੈ ਕੇ ਆਇਆ?
ਮੈਂ ਕੱਢ ਕੇ ਹੁਣ ਬੈਗ ਚੋਂ ਬਾਹਰ ਗਿਆ।
ਹੁਣੀ ਹੁਣੀ ਰੂਮ 'ਚ ਜਾ ਕੇ।
ਹਾਂ ਹਾਂ, ਹੁਣ ਉੱਪਰੇ ਪਈ ਆ, ਮੈਂ ਤਾਂ ਜਿੱਪੇ।
ਤਾੜੀਆਂ ਨਾ ਮਾਰੀ ਜਾ।
ਇਹ ਤਾਂ ਨਿਆਣੇ ਦਾ ਸੈਂਡਲ ਆ।
ਉਹ ਨਹੀਂ।
ਜਿਹੜੇ ਤੂੰ ਲੈ ਕੇ ਆਇਆ।
ਤੈਨੂੰ ਮਿਲ ਜੂਗੀ।
ਤੈਨੂੰ ਤਾਂ ਮਨਾ ਕੀਤਾ।
ਲੋ ਬਾਈ, ਲਾਲ ਕਿਲੇ ਤੋਂ ਅਸੀਂ ਚੰਦ ਚੌਂਕ ਤੋਂ ਸਮਾਨ ਸਮੂਨ ਲੈ ਲਿਆ। ਇੱਕ ਟੇਚੀ ਪਿੱਛੇ ਪਈ ਹੈ। ਬੰਦੇ ਵਿਹਲੇ ਹੋ ਗਏ, ਹੁਣ ਚੱਲੀਏ ਰੂਮ 'ਚ। ਆਹ ਬੰਦਾ ਨਵਾਂ ਆਇਆ ਅੱਜ।
ਲਾਈਟ ਨਾ ਮਾਰ ਦੇ ਯਾਰ, ਗੱਡੀ ਚਲਾਉਣ ਦੇ।
ਫੋਨ ਹੀ ਮਾਰ।
ਲੋ ਜੀ, ਓਕੇ।